ਦੋਸਤੋ, ਅਕਸਰ ਤੁਸੀਂ ਆਪਣੇ ਗੱਡੀ ਦੇ ਟਾਇਰਾਂ ਤੇ ਕੁਝ ਅੱਖਰ ਲਿਖੇ ਦੇਖੇ ਹੋਣਗੇ, ਪਰ ਬਹੁਤ ਘੱਟ ਲੋਕ ਜਾਣਦੇ ਹਨ ਇਹਨਾਂ ਅੱਖਰਾਂ ਦਾ ਕੀ ਅਰਥ ਹੁੰਦਾ ਹੈ। ਆਓ ਜਾਣਦੇ ਹਾਂ ਕਿ ਹਰ ਇੱਕ ਅੱਖਰ ਦਾ ਕੀ ਅਰਥ ਹੈ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਿਨ੍ਹਾਂ ਕੋਲ ਕਾਰ ਹੈ ਉਹਨਾਂ ਨੂੰ ਟਾਇਰਾਂ ਬਾਰੇ ਆਮ ਲੋਕਾਂ ਨਾਲੋਂ ਜ਼ਿਆਦਾ ਜਾਣਕਾਰੀ ਹੈ, ਪਰ ਇਹਨਾਂ ਵਿੱਚੋਂ ਬਹੁਤ ਘੱਟ ਲੋਕਾਂ ਨੂੰ ਕੁਝ ਜਾਣਕਾਰੀ ਨਹੀਂ ਹੈ।
अरे, कहना क्या चाहते?
ਅਕਸਰ ਅਸੀਂ ਆਪਣੇ ਟਾਇਰਾਂ ਤੇ ਕੁਝ ਅੱਖਰ ਲਿਖੇ ਦੇਖਦੇ ਹਾਂ, ਪਰ ਬਹੁਤ ਘੱਟ ਲੋਕ ਜਾਣਦੇ ਹਨ ਕਿ ਇਹਨਾਂ ਅੱਖਰਾਂ ਦਾ ਕੀ ਅਰਥ ਹੁੰਦਾ ਹੈ। ਦਰਅਸਲ ਟਾਇਰਾਂ ਤੇ L ਤੋਂ Y ਤੱਕ ਦੇ ਅੱਖਰ ਲਿਖੇ ਹੁੰਦੇ ਹਨ, ਜਿਨ੍ਹਾਂ ਦਾ ਮਤਲਬ ਹੁੰਦਾ ਹੈ ਟਾਇਰਾਂ ਦੀ ਵੱਧ ਤੋਂ ਵੱਧ ਸਪੀਡ ਦੀ ਸੀਮਾ।
हम मालूम है तेरे बाप को मत सिखा।
ਮਤਲਬ ਕਿ ਕਿਹੜਾ ਟਾਇਰ ਕਿਸ ਸਪੀਡ ਤੇ ਚਲਾਇਆ ਜਾ ਸਕਦਾ ਹੈ। ਚਲੋ ਅਸੀਂ ਜਾਣਦੇ ਹਾਂ, ਜੇਕਰ ਤੁਸੀਂ ਟਾਇਰ ਤੇ L ਲਿਖਿਆ ਹੈ ਤਾਂ ਇਸ ਦੇ ਲਈ ਇਸ ਦਾ ਮਤਲਬ ਹੈ ਕਿ ਉਸ ਟਾਇਰ ਦੀ ਵੱਧ ਤੋਂ ਵੱਧ ਸਪੀਡ 120 ਕਿਲੋਮੀਟਰ ਪ੍ਰਤੀ ਘੰਟੇ ਤੱਕ ਹੈ। ਇਸੇ ਤਰ੍ਹਾਂ ਜੇਕਰ M ਲਿਖਿਆ ਹੈ ਤਾਂ ਉਸ ਦੀ ਵੱਧ ਤੋਂ ਵੱਧ ਸਪੀਡ 130 ਕਿਲੋਮੀਟਰ ਤੱਕ ਹੈ। ਇਸ ਲਈ ਜਿੱਥੇ N ਲਿਖਿਆ ਹੈ ਤਾਂ ਉਸ ਦੀ ਵੱਧ ਤੋਂ ਵੱਧ ਸਪੀਡ 140 ਕਿਲੋਮੀਟਰ ਹੈ। ਜੇਕਰ P ਲਿਖਿਆ ਹੈ ਤਾਂ ਉਸ ਦੀ ਵੱਧ ਤੋਂ ਵੱਧ ਸਪੀਡ 150 ਕਿਲੋਮੀਟਰ ਪ੍ਰਤੀ ਘੰਟਾ ਹੈ। ਜੇਕਰ ਟਾਇਰ ਤੇ Q ਲਿਖਿਆ ਹੋਇਆ ਹੈ ਤਾਂ ਉਸ ਦੀ ਵੱਧ ਤੋਂ ਵੱਧ ਸਪੀਡ 160 ਕਿਲੋਮੀਟਰ ਪ੍ਰਤੀ ਘੰਟਾ ਹੈ। ਦੋਸਤੋ, ਜੇਕਰ R ਲਿਖਿਆ ਹੋਇਆ ਹੈ ਤਾਂ ਇਹ 170 ਕਿਲੋਮੀਟਰ। ਇਸੇ ਤਰ੍ਹਾਂ H ਦਾ ਮਤਲਬ 210 ਕਿਲੋਮੀਟਰ ਪ੍ਰਤੀ ਘੰਟਾ ਹੈ। ਜੇਕਰ B ਅੱਖਰ ਲਿਖਿਆ ਹੋਇਆ ਹੈ ਤਾਂ ਇਸ ਦੀ ਵੱਧ ਤੋਂ ਵੱਧ ਸਪੀਡ 240 ਕਿਲੋਮੀਟਰ ਤੱਕ ਹੈ। ਜਦੋਂ ਕਿ ਜੇਕਰ ਤੁਹਾਡੇ ਟਾਇਰ ਤੇ ਅੱਖਰ Y ਲਿਖਿਆ ਹੋਇਆ ਹੈ ਤਾਂ ਤੁਹਾਡੇ ਟਾਇਰ ਦੀ ਵੱਧ ਤੋਂ ਵੱਧ ਸਪੀਡ 300 ਕਿਲੋਮੀਟਰ ਪ੍ਰਤੀ ਘੰਟਾ ਹੈ। ਇਸ ਦਾ ਮਤਲਬ ਹੈ ਕਿ ਜ਼ਿਆਦਾ ਸਪੀਡ ਨਾਲ ਚੱਲਣ ਨਾਲ ਗੱਡੀ ਦਾ ਟਾਇਰ ਨਹੀਂ ਫਟ ਸਕਦਾ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਗੱਡੀ ਦੇ ਟਾਇਰਾਂ ਉੱਪਰ ਇਹ ਅੱਖਰ ਕਿਉਂ ਲਿਖੇ ਹੁੰਦੇ ਹਨ।
ਖਤਮ, bye bye, tata, good bye, ਗਿਆ।